ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਪਯੋ ਓਰੇ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਅਰਜ ਰਖ ਲੈ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਈ ਕਿਰਪਾ ਨਿਦ ਤੇਰੀ ਰਹਾਉ ਮਹਾਪਤੀਤ ਮੁਕਤ ਲੋਪੀ ਹੁਨ ਕਰਤ ਪਾਪ ਅਬ ਹਾਰਾ ਪੈ ਮਰਬੇ ਕੋ ਬਸਰਤ ਨਾਹੀਨ ਤੇ ਚਿੰਤਾ ਤਨ ਜਾਰਾ ਕਈ ਦੇ ਇਸ ਕਿਉ ਉਠ ਧਿਆਇ ਘਟ ਹੀ ਪਿਰਤ ਬਸੇ ਨਰੰਜਨ ਤਾਂ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਨਾ ਕੁਸ਼ ਜਪ ਤਪ ਕੋਨ ਕੰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਗਤ ਅਬੇ ਦਾਣਾ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਰਾਖ ਲੇ ਪਤ ਮੇਰੀ ਜਮ ਕੋ ਤਰਾਸ ਪਇਉ ਔਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਰਾਖ ਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨ ਗਏ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨਾ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਇਆ ਕਟਹਿ ਪਿਰਤ ਬਸੇ ਨਰੰਜਨ ਤਾ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਕੋਸ ਜਪ ਤਪ ਕਾਹਨ ਕਰਮ ਅਬ ਕੀਜੈ ਹੈ ਨਾਨਕ ਹਰ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਹਰ ਜਰਾ ਖਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮੁਕਤ ਲੋਭੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਇ ਕਟਹੀ ਪਿਰਤ ਬਸੇ ਨਰੰਜਨ ਤਾਂ ਕੋ ਮਰਮ ਨਾ ਪਾਇਆ ਨਾ ਨਾ ਹੀ ਨਾ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਗਤ ਅਬੇ ਦਾਣਾ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੂ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇ ਉਰੇ ਅੰਤਰ ਸਰਨ ਗਹੀ ਕਿਰਪਾ ਨਿਤ ਤੇਰੀ ਹਰ ਜੂ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਓ ਔਰ ਅੰਤਰ ਸਰਨ ਗਈ ਕਿਰਪਾ ਨਿਦ ਤੇਰੀ ਰਹਾਉ ਮਹਾਪਤੀਤ ਮੁਕਤ ਲੋਪੀ ਹੁਨ ਕਰਤ ਪਾਪ ਅਬ ਹਾਰਾ ਮਰਬੇ ਕੋ ਬਸਰਤ ਨਹੀਂ ਨ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਦੀਜਾ ਨਾਨਕ ਹਰ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੀ ਰਖ ਲੈ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮੁਗਤ ਲੋਪੀ ਹੂਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਬਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਇ ਘਟ ਹੀ ਪਿਰਤ ਬਸੇ ਨਰੰਜਨ ਤਾਂ ਕੋ ਮਰਮ ਨਾ ਪਾਇਆ ਨਾਹੀ ਨਾ ਗੁਨਾ ਨਾਹੀ ਨਾ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰਿ ਰਾਖ ਲੇ ਪਤ ਮੇਰੀ ਜਮ ਕੋ ਤਰਾਸ ਭਇਉ ਔਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰਿ ਰਾਖ ਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨ ਗਏ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਪੀ ਹੁਨ ਕਰਤ ਪਾਪ ਅਭਾਰਾ ਮਰਬੇ ਕੋ ਬਸਰਤ ਨਹੀ ਨਾ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਇਆ ਕਟਹਿ ਪਿਰਤ ਬਸੇ ਨਰੰਜਨ ਤਾ ਕੋ ਮਰਮ ਨਾ ਪਾਇਆ ਨਾ ਹੀ ਨਾ ਗੁਣ ਨਾ ਹੀ ਨ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਰ ਪਰਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੀ ਰਾਖ ਲੈ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀਤ ਮੁਗਤ ਲੋਪੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਬਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਇ ਘਟ ਹੀ ਪਿਰਤ ਬਸੇ ਨਰਨਜਨ ਤਾਂ ਕੋ ਮਰਮ ਨਾ ਪਾਇਆ ਜਪ ਤਪੋ ਕਾਹਨ ਕਰਮ ਅਬ ਕੀਜੈ ਨਾਨਕ ਹਾਰ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਰਿ ਰਾਖ ਲੇ ਪਤ ਮੇਰੀ ਜਮ ਕੋ ਤਰਾਸ ਭਇਉ ਔਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰਿ ਰਾਖ ਲੇ ਪਤ ਮੇਰੀ ਜਮਨ ਕੋ ਤਰਾਸ ਭਇ ਔਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਬੀ ਹੂਨ ਕਰਤ ਪਾਪ ਅਭਾਰਾ ਮਰਬੇ ਕੋ ਬਸਰਤ ਨਹੀ ਨਾ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਆ ਕਟਹਿ ਪਿਰਤ ਬਸੇ ਨਰਨਯਨ ਤਾ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਹੈ ਨਾਨਕ ਹਰ ਪਰਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੀ ਰਖ ਲੈ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਬਾਵ ਮੁਕਤ ਕੇ ਕਾਰਨ ਦੇ ਇਸ ਕਿਉਂ ਉਠ ਧਿਆਇ ਘਟ ਹੀ ਪਿਰਤ ਬਸੇ ਨਰਨਨ ਤਾ ਕੋ ਮਰਮ ਨਾ ਪਾਇਆ ਨਾਹੀ ਨਾ ਗੁਣਾ ਨਾਹੀ ਨਾ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਰਿ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਹਰ ਜੂ ਰਖ ਲੇ ਪਤ ਮੇਰੀ ਜਮ ਕੋ ਤਰਾਸ ਪਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੂ ਰਖ ਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨਾ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੋਨ ਕਰਤ ਪਾਪ ਅਭਾਰਾ ਪੈ ਮਰਬੇ an ਕਤਬਾ ਕਹਨ ਕਰਮ ਅਬ ਕੀਜੈ ਨਾਨਕ ਹਾਰ ਪਰਿਓ ਸਰਨਗਤ ਅਬੇ ਦਾਣਾ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰ ਜੂ ਰਖ ਲੇ ਪਤ ਮੇਰੀ ਜਮ ਕੋ ਤਰਾਸ ਪਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੂ ਰਖ ਲੇ ਪਤ ਮੇਰੀ ਜਮਨ ਕੋ ਤਰਸ ਭਇ ਔਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਮਰਬੇ ਕੋ ਬਸਰਤ ਨਹੀਂ ਨ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੈ ਕਾਰਨ ਦੇ ਇਸ ਕਿਉ ਉਠ ਧਿਆਯਾ ਕਟਹਿ ਪਿਰਤ ਬਸੇ ਨਰਨਨ ਤਾ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਹੈ ਨਾਨਕ ਹਰ ਪਰਿਉ ਸਰਨਗਤ ਅਬੇ ਦਾਣਾ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇਉ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਹਰ ਜੀ ਰਾਖ ਲੈ ਪਤ ਮੇਰੀ ਜਮ ਕੋ ਤਰਾਸ ਭਇਉ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਬਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਇ ਘਟ ਹੀ ਪਿਰਤ ਬਸੇ ਨਰਨਨ ਤਾਂ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਕੋਸ਼ ਜਪ ਤਪਹੁ ਕਾਹਨ ਕਰਮ ਅਬ ਕੀਜੈ ਨਾਨਕ ਹਰਿ ਪਰਿਉ ਸਰਨਗਤ ਅਬੇ ਦਾਣਾ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ ਹਰਿ ਰਾਖ ਲੇ ਪਤ ਮੇਰੀ ਜਮ ਕੋ ਤਰਾਸ ਪਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰਿ ਰਾਖ ਲੇ ਪਤ ਮੇਰੀ ਯਮ ਕੋ ਤਰਾਸ ਭਇ ਔਰ ਅੰਤਰ ਸਰਨਾ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਮਰਬੇ ਕੋ ਬਸਰਤ ਨਹੀ ਨਾ ਤੇ ਚਿੰਤਾ ਤਨ ਜਾਰਾ ਕੈ ਪਾਵ ਮੁਕਤ ਕੇ ਕਾਰਨ ਦੇ ਇਸ ਕਿਉ ਉਠ ਧਿਆਆ ਘਟ ਹੈ ਕੀਰਤ ਬਸੇ ਨਰੰਜਨ ਤਾਂ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਨ ਕੁਛ ਜਪ ਤਪ ਕਾਹਨ ਕਰਮ ਅਬ ਕੀਜੈ ਨਾਨਕ ਹਰ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰ ਜੋ ਰਾਖਲੇ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਹਿ ਕਿਰਪਾ ਨਿਤ ਤੇਰੀ ਹਰ ਜੀ ਰਾਖ ਲੈ ਪਤ ਮੇਰੀ ਜਮ ਕੋ ਤਰਾਸ ਭਇ ਉਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਰਹਾਉ ਮਹਾਪਤੀ ਤ ਮਗਤ ਲੋਭੀ ਹੁਨ ਕਰਤ ਪਾਪ ਅਭਾਰਾ ਪੈ ਮਰਬੇ ਕੋ ਬਸਰਤ ਨਹੀ ਨ ਤੇ ਚਿੰਤਾ ਤਨ ਜਾਰਾ ਕੈ ਕੇ ਕਾਰਨ ਦੇਰ ਇਸ ਕਿਉਂ ਉਠ ਧਿਆਆ ਘਟ ਹੀ ਪਿਰਤ ਬਸੇ ਨਰੰਜਨ ਤਾਂ ਕੋ ਮਰਮ ਨਾ ਪਾਇਆ ਨਾਹੀ ਨਾ ਗੁਣ ਨਾਹੀ ਨਾ ਕੁਸ਼ ਜਪ ਤਪ ਕਹਨ ਕਰਮ ਅਬ ਕੀਜੈ ਨਾਨਕ ਹਰਿ ਪਰਿਉ ਸਰਨਗਤ ਅਬੇ ਦਾਣ ਪ੍ਰਭ ਦੀਜੈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਹਰਿ ਰਾਖ ਲੇ ਪਤ ਮੇਰੀ ਜਮ ਕੋ ਤਰਾਸ ਭਇਉ ਔਰ ਅੰਤਰ ਸਰਨ ਗਈ ਕਿਰਪਾ ਨਿਤ ਤੇਰੀ ਹਰਿ ਰਾਖ ਲੇ ਪਤ ਮੇਰੀ तरास पयो उर अंतर सर्न गई निद तेरी रहाओ महापतित मुगत।